ਨਸ਼ੀਲੀਆਂ ਗੋਲੀਆਂ ਸਮੇਤ ਇੱਕ ਚੜਿਆ ਪੁਲਿਸ ਅੜਿੱਕੇ। ਕਿਸ ਕੋਲੋਂ ਲੈ ਕੇ ਆਇਆ ਸੀ ਇਹ ਨਸ਼ੀਲੀਆਂ ਗੋਲੀਆਂ? ਪੁਲਿਸ ਕਰ ਰਹੀ ਹੈ ਡੂੰਘਾਈ ਨਾਲ ਜਾਂਚ। ਥਾਣਾ ਮੁਖੀ ਮਹਿੰਦਰ ਸਿੰਘ। ਜ਼ਿਲ੍ਹਾ ਨਵਾਂਸ਼ਹਿਰ ਪੁਲਿਸ ਵੱਲੋਂ ਨਸ਼ੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਥਾਣਾ ਮੁਕੰਦਪੁਰ ਦੀ ਪੁਲਿਸ ਵੱਲੋਂ ਚਾਲੀ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣਾ ਮੁਕੰਦਪੁਰ ਦੇ ਐਸਐਚਓ ਮਹਿੰਦਰ ਸਿੰਘ ਨੇ ਦੱਸਿਆ, ਏਐਸਆਈ ਸੰਦੀਪ ਸਿੰਘ ਸਮੇਤ ਪੁਲਿਸ ਪਾਰਟੀ ਨੇ ਵਾਈ ਪੁਆਇੰਟ ਤੇ ਨਾਕਾ ਲਗਾ ਕੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕਰ ਰਹੇ ਸੀ। ਅਪਰੇ ਸਾਈਡ ਤੋਂ ਇੱਕ ਆਦਮੀ ਮੋਟਰਸਾਈਕਲ ਤੇ ਆ ਰਿਹਾ ਸੀ, ਜਿਸ ਨੂੰ ਏਐਸਆਈ ਸੰਦੀਪ ਸਿੰਘ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਏਐਸਆਈ ਸੰਦੀਪ ਸਿੰਘ ਨੇ ਆਪਣੇ ਸਾਥੀਆਂ ਸਮੇਤ ਇਸ ਵਿਅਕਤੀ ਨੂੰ ਕਾਬੂ ਕਰਕੇ ਇਸ ਦਾ ਨਾਮ ਪਤਾ ਪੁੱਛਿਆ ਤਾਂ ਇਸ ਨੇ ਆਪਣਾ ਨਾਮ ਦਵਿੰਦਰ ਸਿੰਘ ਉਰਫ ਤੇਜੂ, ਪੁੱਤਰ ਸੁਖਦੇਵ ਸਿੰਘ, ਵਾਸੀ ਆਲੋਵਾਲ, ਥਾਣਾ ਫਿਲੌਰ ਦੱਸਿਆ। ਜਦੋਂ ਸ਼ੱਕ ਪੈਣ ਤੇ ਇਸ ਦੀ ਤਲਾਸ਼ੀ ਲਈ ਗਈ ਤਾਂ ਇਸ ਕੋਲੋਂ ਚਾਰ ਪੱਤੇ ਨਸ਼ੀਲੀਆਂ ਗੋਲੀਆਂ ਦੇ ਬਰਾਮਦ ਹੋਏ ਅਤੇ ਐਸਐਚਓ ਮਹਿੰਦਰ ਸਿੰਘ ਨੇ ਦੱਸਿਆ ਕਿ ਇਸ ਤੇ ਐਨਡੀਪੀਐਸ ਦਾ ਮੁਕੱਦਮਾ ਦਰਜ ਕਰਕੇ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਨਸ਼ੀਲੀਆਂ ਗੋਲੀਆਂ ਕਿਸ ਤੋਂ ਲੈ ਕੇ ਆਇਆ ਸੀ ਅਤੇ ਜੋ ਵੀ ਇਸ ਨਸ਼ਾ ਤਸਕਰੀ ਵਿੱਚ ਸ਼ਾਮਲ ਹੋਇਆ, ਉਹ ਬਖਸ਼ਿਆ ਨਹੀਂ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਵੀਰ ਗੁਣਾਚੌਰ ਦੀ ਇਹ ਰਿਪੋਰਟ।
ਅ, ਸਾਡੇ ਐਸਐਸਪੀ ਸਾਹਿਬ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਡੀਐਸਪੀ ਸਾਹਿਬ ਸਬ ਡਿਵੀਜ਼ਨ ਬੰਗਾ ਸ਼੍ਰੀ ਹਰਜੀਤ ਸਿੰਘ ਜੀ ਦੀ ਯੋਗ ਅਗਵਾਈ ਦੇ ਵਿੱਚ ਥਾਣਾ ਮੁਕੰਦਪੁਰ ਦੀ ਪੁਲਿਸ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਏਐਸਆਈ ਸੰਦੀਪ ਸਿੰਘ ਦੇ ਨਾਲ ਪੁਲਿਸ ਮੁਲਾਜ਼ਮ ਜਿਹੜੇ ਸ਼ਿਫਟਿੰਗ ਨਾਕਾਬੰਦੀ ਦੇ ਸਬੰਧ ਦੇ ਵਿੱਚ ਕੱਲ੍ਹ ਦਸ ਇੱਕ ਦੋ ਹਜ਼ਾਰ ਪੱਚੀ ਨੂੰ ਮੁਕੰਦਪੁਰ ਵਿਖੇ ਵਾਈ ਪੁਆਇੰਟ ਮੁਕੰਦਪੁਰ ਮੌਜੂਦ ਸੀਗੇ। ਉਸ ਵੇਲੇ ਇੱਕ ਸਾਈਕਲ ਸਵਾਰ ਜਿਹੜਾ ਹੈਗਾ ਦਵਿੰਦਰ ਸਿੰਘ ਸਨ of Sukhdev Singh, ਵਾਸੀ ਆਲੋਵਾਲ, ਥਾਣਾ ਫਿਲੌਰ, ਇਹਨੂੰ ਕਾਬੂ ਕੀਤਾ। ਇਹਦੇ ਕੋਲੋਂ ਚਾਲੀ ਇੰਟੌਕਸੀਕੈਂਟ ਟੈਬਲੇਟਸ ਅਲਪਰਾਜ਼ੋਲਮ ਬਰਾਮਦ ਹੋਈਆਂ, ਜਿਸ ਤੇ ਅਸੀਂ ਮੁਕੱਦਮਾ ਨੰਬਰ ਤਿੰਨ ਮਿਤੀ ਦਸ ਇੱਕ ਦੋ ਹਜ਼ਾਰ ਪੱਚੀ ਤੇ ਐਨਡੀਪੀਐਸ ਧਾਰਾਵਾਂ ਦੇ ਵਿੱਚ ਦਰਜ ਰਜਿਸਟਰ ਕਰਕੇ ਤਫਤੀਸ਼ ਕੀਤੀ। ਇੱਥੋਂ ਇਹ ਵੀ ਪਤਾ ਲੱਗਿਆ ਕਿ ਇਹੋ ਅ, ਫਿਲੌਰ ਏਰੀਏ ਤੋਂ ਆ ਕੇ ਮੁਕੰਦਪੁਰ ਦੇ ਏਰੀਏ ਦੇ ਵਿੱਚ ਗੋਲੀਆਂ ਤੇ ਹੈਰੋਇਨ ਵੇਚਦਾ ਰਿਹਾ ਤੇ ਜਿਹਨੂੰ ਅਸੀਂ ਰਾਤ ਕਾਬੂ ਕਰ ਲਿਆ। ਇੱਥੇ ਪਹਿਲਾਂ ਵੀ ਇੱਕ ਆਲਰੇਡੀ ਥਾਣਾ ਫਿਲੌਰ ਵਿਖੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਇਹਨੂੰ ਅੱਜ ਮਾਨਯੋਗ ਅਦਾਲਤ 'ਚ ਅਸੀਂ ਪੇਸ਼ ਕਰ ਰਹੇ ਹਾਂ। ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਹਾਸਲ ਕਰਕੇ ਅੱਗੇ ਦੀ ਤਫਤੀਸ਼ ਕਰਾਂਗੇ ਕਿ ਅੱਗੇ ਇਹ ਜਿਹੜਾ ਨਸ਼ਾ ਹੈ ਕਿਸ ਨੂੰ ਦਿੰਦਾ ਤੇ ਇਹ ਕਿੱਥੋਂ ਲੈ ਕੇ ਆਉਂਦਾ ਹੈ। ਜਿਹੜਾ ਵੀ ਇਹਦੇ ਨਾਲ ਲਿਪਤ ਪਾਇਆ ਗਿਆ, ਇਹ ਨਾਲ ਰਿਲੇਟਡ ਪਾਇਆ ਗਿਆ, ਉਹਦੇ ਖਿਲਾਫ ਵੀ ਅਸੀਂ ਐਨਡੀਪੀਐਸ ਦੇ ਤਹਿਤ ਬਣਦੀਆਂ ਧਾਰਾਵਾਂ ਦੇ ਵਿੱਚ ਕਾਨੂੰਨੀ ਕਾਰਵਾਈ ਕਰਾਂਗੇ।
ਨਸ਼ੀਲੀਆਂ ਗੋਲੀਆਂ ਸਮੇਤ ਇੱਕ ਚੜਿਆ ਪੁਲਿਸ ਅੜਿੱਕੇ। ਕਿਸ ਕੋਲੋਂ ਲੈ ਕੇ ਆਇਆ ਸੀ ਇਹ ਨਸ਼ੀਲੀਆਂ ਗੋਲੀਆਂ? ਪੁਲਿਸ ਕਰ ਰਹੀ ਹੈ ਡੂੰਘਾਈ ਨਾਲ ਜਾਂਚ। ਥਾਣਾ ਮੁਖੀ ਮਹਿੰਦਰ ਸਿੰਘ।